ਅੜੀਸਰ ਸਾਹਿਬ ਅੱਜ ਕੱਲ੍ਹ ਕੋਈ ਜਾਂਦਾ ਨੀਗਾ, ਦੁਕਾਨਾਂ ਵੀ ਲੱਗਣੋਂ ਹਟ ਗਈਆਂ, ਸੰਗਤ ਜਾਣੋਂ ਹਟ ਗਈ। ਇਸ ਦੀ ਜੋ ਸ਼ੋਭਾ ਵਾ ਉਹ ਕਦੇ ਵੀ ਘਟ ਨਹੀਂ ਸਕਦੀ, ਕੋਈ ਜਿੱਦਾਂ ਦੀ ਮਰਜ਼ੀ ਵੀਡੀਓ ਪਾਈ ਜਾਵੇ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਅੱਜ ਆਪਾਂ ਆਏ ਹਾਂ ਗੁਰਦੁਆਰਾ ਅੜੀਸਰ ਸਾਹਿਬ, ਪਾਤਸ਼ਾਹੀ ਨੌਵੀਂ, ਸ੍ਰੀ Guru teg Bahadur sahib ji ਦਾ ਇਹ ਪਵਿੱਤਰ ਸਥਾਨ ਆ। ਬਹੁਤ ਸਾਰੀਆਂ ਸੰਗਤਾਂ ਆਪਣੀਆਂ ਮਨੋਕਾਮਨਾਵਾਂ ਲੈ ਕੇ ਇੱਥੇ ਪੁੱਜਦੀਆਂ ਤੇ ਗੁਰੂ ਸਾਹਿਬ ਸਾਰੀਆਂ ਸੰਗਤਾਂ ਦੀਆਂ ਝੋਲੀਆਂ ਭਰਦੇ ਆ। ਬਹੁਤ ਜ਼ਿਆਦਾ ਸੰਗਤ ਜਿਹੜੀ ਇੱਥੇ ਪਹੁੰਚਦੀ ਆ।
ਜ਼ਿਲ੍ਹੇ ਬਰਨਾਲੇ ਦੇ ਵਿੱਚ ਪਿੰਡ ਹੰਡਿਆਇਆ ਤੇ ਪਿੰਡ ਧੌਲੇ ਦੀ ਹੱਦ ਤੇ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ।
ਆਪ ਜੀ ਨੂੰ ਇਸ ਸਥਾਨ ਦੇ ਦਰਸ਼ਨ ਕਰਵਾਉਂਦੇ ਆ, ਨਾਲ ਨਾਲ ਆਪਾਂ ਇਤਿਹਾਸ ਬਾਰੇ ਵੀ ਆਪ ਜੀ ਨਾਲ ਸਾਂਝ ਪਾਉਂਦੇ ਆ। ਸੋ ਆਜੋ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰੀਏ।
ਨੌਵੇਂ ਪਾਤਸ਼ਾਹ ਸ੍ਰੀ Guru teg Bahadur sahib ji ਸਤਾਰਾਂ ਸੌ ਬਾਈ ਬਿਕਰਮੀ ਸੰਨ ਸੋਲਾਂ ਸੌ ਪੈਂਹਠ ਈਸਵੀ ਨੂੰ ਅਨੰਦਪੁਰ ਸਾਹਿਬ ਤੋਂ ਚੱਲ ਕੇ ਮਾਲਵਾ ਖੇਤਰ ਦੀ ਧਰਮ ਪ੍ਰਚਾਰ ਯਾਤਰਾ ਕਰਦੇ ਸਮੇਂ ਗੁਰੂ ਸਾਹਿਬ ਪਿੰਡ ਮੂਲੋਵਾਲ, ਰੰਗੀਆਂ, ਸੇਖਾ, ਕੱਟੂ ਹੁੰਦੇ ਹੋਏ ਪੋਹ ਦੇ ਮਹੀਨੇ ਵਿੱਚ ਪਿੰਡ ਹੰਡਿਆਇਆ ਪਹੁੰਚੇ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਪੱਕਾ ਗੁਰੂਸਰ ਸਾਹਿਬ ਸੁਸ਼ੋਭਿਤ ਆ। ਪੱਕਾ ਗੁਰੂਸਰ ਸਾਹਿਬ ਤੋਂ ਉਪਰੰਤ ਗੁਰੂ ਸਾਹਿਬ ਹੰਡਿਆਇਆ ਨਗਰ ਦੇ ਵਿੱਚ ਹੀ ਕੱਚੇ ਗੁਰੂਸਰ ਸਾਹਿਬ ਵਿਖੇ ਆਏ। ਇਹਨਾਂ ਦੋਵਾਂ ਗੁਰਦੁਆਰਾ ਸਾਹਿਬਾਂ ਦੀਆਂ ਵੀਡੀਓ ਤੇ ਇਤਿਹਾਸ ਆਪ ਜੀ ਨਾਲ ਇਸ ਚੈਨਲ ਤੋਂ ਕੁਝ ਦਿਨ ਪਹਿਲਾਂ ਸਾਂਝਾ ਕੀਤਾ ਗਿਆ ਸੀ ਤੇ ਉਸ ਤੋਂ ਬਾਅਦ ਜਦੋਂ ਕੱਚੇ ਗੁਰੂਸਰ ਸਾਹਿਬ ਤੋਂ ਅੱਗੇ ਗੁਰੂ ਸਾਹਿਬ ਪਿੰਡ ਧੌਲੇ ਵੱਲ ਨੂੰ ਚੱਲ ਪਏ, ਜਦੋਂ ਗੁਰੂ ਸਾਹਿਬ ਪਿੰਡ ਹੰਡਿਆਇਆ ਤੇ ਧੌਲੇ ਦੀ ਹੱਦ ਪਾਸ ਪਹੁੰਚੇ ਤਾਂ ਅਚਨਚੇਤ ਗੁਰੂ ਸਾਹਿਬ ਜੀ ਦਾ ਘੋੜਾ ਅੜੀ ਕਰ ਗਿਆ ਤੇ ਅੱਗੇ ਵੱਲ ਨੂੰ ਤੁਰ ਨਹੀਂ ਸੀ ਰਿਹਾ। ਜਦੋਂ ਸੰਗਤਾਂ ਨੇ ਇਹ ਕੌਤਕ ਦੇਖਿਆ ਤਾਂ ਸੰਗਤਾਂ ਨੇ ਗੁਰੂ ਸਾਹਿਬ ਜੀ ਨੂੰ ਬੇਨਤੀ ਕੀਤੀ ਕਿ ਗੁਰੂ ਸਾਹਿਬ ਜੀ, ਕੀ ਕਾਰਨ ਹੈ, ਘੋੜਾ ਅੱਗੇ ਵੱਲ ਨੂੰ ਕਿਉਂ ਨਹੀਂ ਤੁਰ ਰਿਹਾ? ਤਾਂ ਗੁਰੂ ਸਾਹਿਬ ਜੀ ਨੇ ਸੰਗਤਾਂ ਨੂੰ ਦੱਸਿਆ ਕਿ ਅੱਗੇ ਤੰਬਾਕੂ ਦਾ ਖੇਤ ਹੈ, ਤੰਬਾਕੂ ਦਾ ਖੇਤ ਹੋਣ ਕਾਰਨ ਘੋੜਾ ਅੱਗੇ ਵੱਲ ਨੂੰ ਨਹੀਂ ਚੱਲ ਰਿਹਾ। ਗੁਰੂ ਸਾਹਿਬ ਜੀ ਨੇ ਸੰਗਤਾਂ ਨੂੰ ਬਚਨ ਕਰਦੇ ਹੋਏ ਦੱਸਿਆ ਕਿ ਇਹ ਲੋਕ ਵੀ ਕਿਸੇ ਸਮੇਂ ਸ਼ਰਧਾਲੂ ਬਣਨਗੇ ਜਿਨ੍ਹਾਂ ਦੇ ਖੇਤਾਂ ਵਿੱਚ ਤੰਬਾਕੂ ਬੀਜਿਆ ਹੋਇਆ ਹੈ ਤੇ ਗੁਰੂ ਘਰ ਦੀ ਸੇਵਾ ਕਰਿਆ ਕਰਨਗੇ। ਇਸ ਜਗ੍ਹਾ ਜੋ ਵੀ ਸ਼ਰਧਾਲੂ ਸੰਗਤਾਂ ਸ਼ਰਧਾ ਨਾਲ ਸੇਵਾ ਕਰਿਆ ਕਰਨਗੀਆਂ, ਤਿਨਾਂ ਦੇ ਗੁਰਮਤਿ ਅਨੁਸਾਰ ਕਾਰਜ ਸੰਪੂਰਨ ਹੋਇਆ ਕਰਨਗੇ। ਹੁਣ ਇਸ ਜਗ੍ਹਾ ਗੁਰਦੁਆਰਾ ਸ਼੍ਰੀ ਅੜੀਸਰ ਸਾਹਿਬ ਸੁਸ਼ੋਭਿਤ ਹੈ। ਇਹ ਬਚਨ ਕਹਿ ਕੇ ਗੁਰੂ ਸਾਹਿਬ ਸੰਗਤਾਂ ਸਮੇਤ ਪਿੰਡ ਸੋਹੀਵਾਲ ਵੱਲ ਨੂੰ ਚਲੇ ਗਏ, ਜਿੱਥੇ ਅੱਜ ਕੱਲ੍ਹ ਗੁਰਦੁਆਰਾ ਸੋਹੀਆਣਾ ਸਾਹਿਬ ਸੁਸ਼ੋਭਿਤ ਹੈ। ਗੁਰਦੁਆਰਾ ਸੋਹੀਆਣਾ ਸਾਹਿਬ ਦਾ ਇਤਿਹਾਸ ਤੇ ਵੀਡੀਓ ਵੀ ਇਸ ਚੈਨਲ ਤੇ ਕੁਝ ਦਿਨਾਂ ਤੱਕ ਆਪ ਜੀ ਨਾਲ ਸਾਂਝੀ ਕਰਾਂਗੇ। ਬਹੁਤ ਸਾਰੇ ਲੋਕਾਂ ਵੱਲੋਂ ਗੁਰਦੁਆਰਾ ਸਾਹਿਬ ਦੇ ਉਲਟ ਪੁਲਟ ਬੋਲ ਕੇ ਵੀ ਵੀਡੀਓ ਪਾਈਆਂ ਜਾ ਰਹੀਆਂ ਸੀਗੀਆਂ ਕਿ ਅੜੀਸਰ ਸਾਹਿਬ ਅੱਜ ਕੱਲ੍ਹ ਕੋਈ ਜਾਂਦਾ ਨੀਗਾ, ਦੁਕਾਨਾਂ ਵੀ ਲੱਗਣੋਂ ਹਟ ਗਈਆਂ, ਸੰਗਤ ਜਾਣੋਂ ਹਟ ਗਈ। ਇੱਦਾਂ ਦੀ ਕੋਈ ਵੀ ਗੱਲ ਨਹੀਂ ਗੀ। ਬਹੁਤ ਸਾਰੀਆਂ ਸੰਗਤਾਂ ਅੱਜ ਵੀ ਇੱਥੇ ਪਹੁੰਚਦੀਆਂ ਵਾਂ, ਇਕੱਲਾ ਪੰਜਾਬ ਨਹੀਂ, ਬਾਹਰਲੀਆਂ ਸਟੇਟਾਂ ਤੋਂ ਵੀ ਸੰਗਤਾਂ ਇੱਥੇ ਪਹੁੰਚਦੀਆਂ ਵਾਂ, ਜਿਨ੍ਹਾਂ ਦੀਆਂ ਗੁਰੂ ਸਾਹਿਬ ਮਨੋਕਾਮਨਾਵਾਂ ਪੂਰੀਆਂ ਕਰਦੇ ਆ। ਉਹ ਸ਼ੁਕਰਾਨੇ ਵਜੋਂ ਵੀ ਆ ਕੇ ਗੁਰੂ ਸਾਹਿਬ ਦੇ ਇੱਥੇ ਅਸਥਾਨ ਤੇ ਨਤਮਸਤਕ ਹੁੰਦੇ ਆ। ਤੇ ਵੇਖੋ ਅੱਜ ਵੀ ਬਹੁਤ ਸਾਰੀ ਸੰਗਤ ਪਹੁੰਚੀ ਹੋਈ ਆ। ਐਤਵਾਰ ਵਾਲੇ ਦਿਨ ਤਾਂ ਬਹੁਤ ਜ਼ਿਆਦਾ ਸੰਗਤ ਇੱਥੇ ਪਹੁੰਚਦੀ ਆ, ਕਿਤੇ ਪੈਰ ਧਰਨ ਨੂੰ ਜਗ੍ਹਾ ਨਹੀਂ ਹੁੰਦੀ। ਬਹੁਤ ਸਾਰੀਆਂ ਸੰਗਤਾਂ ਇੱਥੇ ਚੱਲ ਰਹੀਆਂ ਜਿਹੜੀਆਂ ਸੇਵਾਵਾਂ, ਉਹਨਾਂ 'ਚ ਵੀ ਹਿੱਸੇ ਪਾਉਂਦੀਆਂ ਵਾ ਤੇ ਹੱਥੀਂ ਵੀ ਆ ਵੇਖੋ ਮਾਈਆਂ ਬੀਬੀਆਂ ਸੇਵਾ ਕਰ ਰਹੀਆਂ ਵਾ। ਲੰਗਰ ਪ੍ਰਸ਼ਾਦੇ ਪਕਾਏ ਜਾ ਰਹੇ ਆ, ਲੰਗਰ ਤਿਆਰ ਹੋ ਰਿਹਾ ਵਾ। ਬਹੁਤ ਸਾਰੀਆਂ ਜਿਹੜੀਆਂ ਆਉਣ ਵਾਲੀਆਂ ਸੰਗਤਾਂ ਉਹ ਇੱਥੋਂ ਲੰਗਰ ਪ੍ਰਸ਼ਾਦਾ ਛਕ ਕੇ ਵਾਪਸ ਜਾਂਦੀਆਂ ਵਾ। ਤੇ ਦੁਕਾਨਾਂ ਵੀ ਕਹਿੰਦੇ ਸੀਗੇ ਕੁਝ ਲੋਕ ਵੀ ਲੱਗਣੋਂ ਹਟ ਗਈਆਂ। ਵੇਖੋ ਦੁਕਾਨਾਂ ਲੱਗੀਆਂ ਹੋਈਆਂ ਤੇ ਕਿੰਨੀ ਸੰਗਤ ਆ ਜਿਹੜੀ ਗੁਰਦੁਆਰਾ ਸਾਹਿਬ ਵੱਲ ਨੂੰ ਆ ਰਹੀ ਆ ਤੇ ਗੁਰਦੁਆਰਾ ਸਾਹਿਬ ਤੋਂ ਦਰਸ਼ਨ ਮੇਲੇ ਕਰਕੇ ਵਾਪਸ ਜਾ ਰਹੀ ਆ। ਤੇ ਦੁਕਾਨਾਂ ਵੀ ਉਸੇ ਤਰ੍ਹਾਂ ਲੱਗਦੀਆਂ ਵਾ, ਪੂਰਾ ਵੱਧ ਭਾਵਾਂ ਗਈਆਂ ਹੋਣ, ਪਰ ਇਹ ਨਹੀਂ ਵੀ ਲੱਗਣੋਂ ਹਟ ਗਈਆਂ ਵਾ। ਇੱਦਾਂ ਦੀਆਂ ਝੂਠ ਜਿਹੜੀਆਂ ਵੀਡੀਓ ਉਹ ਨਾ ਪਾਈਆਂ ਜਾਣ, ਕਿਉਂਕਿ ਗੁਰੂ ਸਾਹਿਬ ਜੀ ਦਾ ਇਹ ਪਵਿੱਤਰ ਸਥਾਨ ਆ ਤੇ ਇਸ ਦੀ ਜੋ ਸ਼ੋਭਾ ਵਾ ਉਹ ਕਦੇ ਵੀ ਘਟ ਨਹੀਂ ਸਕਦੀ, ਕੋਈ ਜਿੱਦਾਂ ਦੀ ਮਰਜ਼ੀ ਵੀਡੀਓ ਪਾਈ ਜਾਵੇ। ਤੇ ਜੇ ਕਿਤੇ ਤੁਹਾਡਾ ਇਸ ਪਾਸੇ ਨੂੰ ਚੱਕਰ ਲੱਗੇ ਤਾਂ ਜ਼ਰੂਰ ਬਰਨਾਲਾ ਸਾਈਡ ਤੁਸੀਂ ਆਓ ਤਾਂ ਇਹ ਗੁਰਦੁਆਰਾ ਸਾਹਿਬ ਜੋ ਅੜੀਸਰ ਸਾਹਿਬ ਆ, ਨੌਵੇਂ ਪਾਤਸ਼ਾਹ ਜੀ ਦਾ ਸਥਾਨ, ਦਰਸ਼ਨ ਕਰਕੇ ਜਾਇਓ।
ਸ਼੍ਰੀ Guru Tegh Bahadur Sahib ji ਦੇ ਪਵਿੱਤਰ ਸਥਾਨ ਦੇ ਦਰਸ਼ਨ ਕਰਵਾਉਂਦਿਆਂ ਤੋਂ ਤੇ ਆਪ ਜੀ ਨਾਲ ਇਤਿਹਾਸ ਸਾਂਝਾ ਕਰਦਿਆਂ ਤੋਂ ਸਾਡੇ ਤੋਂ ਬਹੁਤ ਸਾਰੀਆਂ ਭੁੱਲ ਗਲਤੀਆਂ ਹੋ ਗਈਆਂ ਹੋਣਗੀਆਂ। ਆਪ ਜੀ ਸਾਧ ਸੰਗਤ ਭੁੱਲ ਗਲਤੀਆਂ ਬਖਸ਼ ਲੈਣਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਸਾਡੇ YouTube channel ਨੂੰ ਸਬਸਕ੍ਰਾਈਬ ਕਰਿਓ, ਸਾਡੇ Facebook page ਤੇ Instagram page ਨੂੰ ਵੀ ਫੋਲੋ ਕਰਿਓ। ਆਪ ਸੰਗਤਾਂ ਦਾ ਤਹਿ ਦਿਲ ਤੋਂ ਧੰਨਵਾਦ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।